ਪੰਜਾਬ ਵਿੱਚ ਹੋ ਰਹੀ ਲਗਾਤਾਰ ਬਰਸਾਤ ਨਾਲ ਜਿੱਥੇ ਨੀਵੀਆਂ ਥਾਵਾਂ ਤੇ ਪਾਣੀ ਪਾਣੀ ਹੋ ਗਿਆ, ਉੱਥੇ ਮਕਾਨਾਂ ਨੂੰ ਵੀ ਕਾਫੀ ਨੁਕਸਾਨ ਹੋ ਰਿਹਾ ਹੈ। ਇਸੇ ਤਰ੍ਹਾਂ ਦਾ ਤਾਜ਼ਾ ਮਾਮਲਾ ਗੁਰਾਇਆ ਤੋਂ ਸਾਹਮਣੇ ਆਇਆ, ਜਿੱਥੇ ਕਿ ਦੁਕਾਨ ਦੇ ਉੱਪਰ ਬਣਿਆ ਚੁਬਾਰਾ ਡਿੱਗਣ ਨਾਲ ਦੁਕਾਨ ਦੀ ਛੱਤ ਵੀ ਡਿੱਗ ਗਈ, ਜਿਸ ਨਾਲ ਦੁਕਾਨ ਮਾਲਕ ਦਾ ਕਾਫੀ ਨੁਕਸਾਨ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੰਗਾ ਟਿੰਬਰ ਵਰਕਸ ਦੁਕਾਨ ਦੇ ਮਾਲਕ ਦੇਸਰਾਜ ਨੇ ਦੱਸਿਆ ਕਿ ਬੀਤੀ ਰਾਤ ਜ਼ਿਆਦਾ ਮੀਂਹ ਪੈਣ ਨਾਲ ਉਹਨਾਂ ਦੀ ਦੁਕਾਨ ਦੇ ਉੱਪਰ ਬਣਿਆ ਚੁਬਾਰਾ ਡਿੱਗਣ ਨਾਲ ਉਹਨਾਂ ਦੀ ਦੁਕਾਨ ਦੀ ਛੱਤ ਵੀ ਡਿੱਗ ਗਈ, ਜਿਸ ਨਾਲ ਉਹਨਾਂ ਦੀ ਦੁਕਾਨ ਅੰਦਰ ਪਿਆ ਫਰਨੀਚਰ ਦਾ ਸਮਾਨ ਖਰਾਬ ਹੋ ਗਿਆ, ਜਿਸ ਨਾਲ ਉਹਨਾਂ ਦਾ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਉਹਨਾਂ ਕਈ ਵਾਰ ਇਸ ਖਸਤਾ ਹਾਲਤ ਚੁਬਾਰੇ ਸੰਬੰਧੀ ਮਾਲਕ ਨੂੰ ਦੱਸਿਆ, ਪਰ ਉਹਨਾਂ ਨੇ ਇਸ ਨੂੰ ਦਰੁਸਤ ਨਹੀਂ ਕਰਵਾਇਆ।
ਦੁਕਾਨ ਬੰਗਾ ਟਿੰਬਰ ਗੁਰਾਇਆ ਇੱਥੇ, ਅਤੇ ਇਹ ਸਾਡੇ ਕੋਲ ਕਾਫੀ ਚਿਰ ਦੀ ਦੁਕਾਨ, ਚਾਲੀ ਸਾਲ ਪਹਿਲਾਂ ਦੀ ਸਾਡੇ ਕੋਲ ਦੁਕਾਨ ਆ। ਅਤੇ ਇਹਨਾਂ ਦਾ ਜਿਹੜਾ ਸਾਡੇ ਕੋਲ ਕਿਰਾਏ 'ਤੇ ਜਿਹੜਾ ਮਾਲਕ ਹੈ ਮਹਿੰਦਰ ਸਿੰਘ, ਗੁਰਬਚਨ ਸਿੰਘ ਦਾ ਲੜਕਾ ਮਹਿੰਦਰ ਸਿੰਘ, ਉਹਨਾਂ ਦੇ ਉੱਪਰ ਚੁਬਾਰਾ ਜਿਹੜਾ ਸੀਗਾ ਦੂਜੀ ਮੰਜ਼ਿਲ ਦਾ, ਉਹ ਮੈਂ ਕਈ ਵਾਰੀ ਉਹਨੂੰ ਕਿਹਾ ਵੀ ਇਹ ਚੁਬਾਰਾ ਤੁਸੀਂ ਸਹੀ ਕਰਾ ਲਓ, ਵੀ ਇਹ ਛੱਤ ਡਿੱਗਣ ਵਾਲੀ ਆ। ਉਹਨੇ ਸਾਡੀ ਇੱਕ ਨਹੀਂ ਸੁਣੀ ਅਤੇ ਉਹਦੀ ਛੱਤ ਚੁਬਾਰੇ ਦੀ ਛੱਤ ਡਿੱਗ ਕੇ ਸਾਡੀ ਥੱਲੇ ਛੱਤ ਡਿੱਗ ਪਈ ਆ ਅਤੇ ਸਾਡਾ ਨੁਕਸਾਨ ਕਾਫੀ ਹੋ ਗਿਆ। ਸਾਡੇ ਨੁਕਸਾਨ ਸਾਡਾ ਪੰਜਾਹ ਕੁ ਹਜ਼ਾਰ ਦਾ ਥੱਲੇ ਨੁਕਸਾਨ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ? ਕਿੰਨੀ ਵਾਰੀ ਕਿਹਾ ਸੀ ਉਹਨਾਂ ਨੂੰ?
ਬਾਕੀ ਬਾਕੀ ਜਿਹੜੀ ਬਿਲਡਿੰਗ ਸਾਡੇ ਕੋਲ ਹੈਗੀ ਆ, ਉਹਦਾ ਵੀ ਉਹ ਕਰਨ, ਉਹਦਾ ਸੁਧਾਰ ਕਰਨ, ਕੋਈ ਇਹਨਾਂ ਦਾ ਗਾਹਾਂ ਨੁਕਸਾਨ ਨਾ ਹੋਵੇ। ਨਾਲ ਦੀ ਦੁਕਾਨ ਦੇ ਉੱਪਰ ਚੁਬਾਰਾ ਆ, ਉਹਦਾ ਵੀ ਸੁਧਾਰ ਕਰਨ ਜਿਹਦੇ ਨੁਕਸਾਨ ਨਾ ਹੋਵੇ। ਉਹਨਾਂ ਦਾ ਚੁਬਾਰਾ ਡਿੱਗਣ ਦੇ ਨਾਲ ਸਾਡੇ ਆਪਣੇ ਦੁਕਾਨ ਦੀ ਛੱਤ ਡਿੱਗੀ ਆ,
ਉਹ ਵੀ ਡਿੱਗਣ ਵਾਲੀ ਲੱਗਦੀ ਹੈ।
ਉਹ ਪਾਲੀ ਵੀ ਡਿੱਗਣ ਵਾਲੀ ਆ। ਹਾਂਜੀ, ਬਾਕੀ ਆ ਸ਼ੀਸ਼ਾ ਇੱਧਰ ਟੁੱਟ ਗਿਆ ਦੁਕਾਨ ਦਾ, ਸਾਰੇ ਕਾਫੀ ਨੁਕਸਾਨ ਸਾਡਾ ਹੋ ਗਿਆ। ਸਾਡੇ ਆ ਬੈੱਡਾਂ ਬੁੱਡਾਂ ਦਾ ਹੋ ਗੱਦੇ ਗੁੱਦੇ ਸਭ ਥੱਲੇ ਛੱਤੀ ਪਾਈ ਸੀ, ਉਹ ਵੀ ਢਹਿ ਗਈ ਥੱਲੇ। ਉਹਨਾਂ ਦੀ ਚੁਬਾਰੇ ਦੀ ਛੱਤ ਡਿੱਗੀ ਅਤੇ ਥੱਲੇ ਥੱਲੇ ਸਾਰੀ ਹੇਠਲੀ ਛੱਤ ਡਿੱਗੀ ਸਾਡੀ ਦੁਕਾਨ ਦੀ।
ਠੀਕ।
ਹਾਂ।